ਲਓ ਮਿੱਤਰੋ, ਆਪਾਂ ਤਲਵੰਡੀ ਸਾਬੋ ਮੇਲੇ ਚੋਂ ਇੱਕ ਵੀਡੀਓ ਜਿਹੜੀ ਹੋਰ ਕਵਰ ਕਰਨ ਲੱਗੇ ਆ। ਇਹਦੇ 'ਚ ਨਾ ਤੁਹਾਨੂੰ ਚੰਗੇ ਜਾਨਵਰ ਦਿਖਾਵਾਂਗੇ ਜੋ ਸੇਲ ਤੇ ਆ, ਤੇ ਹਾਜੀ ਸਟੱਡ ਫਾਰਮ ਤੇ ਆਪਾਂ ਪਹੁੰਚੇ ਆਂਗੇ ਤੇ ਇਹਨਾਂ ਦਾ ਪਹਿਲਾਂ ਆਪਾਂ ਘੋੜਾ ਦਿਖਾਉਣੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਵਧੀਆ ਜੀ।
ਤੇ ਕਿੱਦਾਂ ਆ ਗਏ ਸੀ ਮੇਲੇ 'ਚ ਜੀ?
ਆਪਾਂ ਵੀਰੇ ਆ ਗਏ ਸੀਗੇ ਸੱਤ ਤਰੀਕ ਦੇ ਮੇਲੇ 'ਚ।
ਠੀਕ ਆ ਜੀ।
ਹਾਂਜੀ।
ਤੇ ਪਹਿਲਾਂ ਤਾਂ ਬਾਈ ਆਪਣੇ ਨਾ ਦੋਸਤਾਂ ਨੂੰ ਇਸ ਘੋੜੇ ਦੀ ਡਿਟੇਲ ਜ਼ਰੂਰ ਦਿਓ।
ਹਾਂਜੀ ਬਾਈ।
ਹਾਂਜੀ।
ਇਹਦਾ ਨਾਂ ਜੀ ਹਿਮਾਲਿਆ ਪਰਬਤ ਹੈਗਾ ਜੀ।
ਹਿਮਾਲਿਆ ਪਰਬਤ,
ਹਾਂ, ਪਿਓ ਇਹਦਾ ਜੀ ਖਲੀ ਹੈਗਾ ਜੀ, ਤੇ ਦਾਦੇ ਵਾਲੀ ਲਾਈਨ ਚੋਂ ਜੀ ਇਹ ਰਾਜੂ ਡੋੜ ਦਾ ਪੋਤਾ ਹੈਗਾ ਜੀ।
ਠੀਕ ਆ। ਖਲੀ ਕਿਹੜਾ ਹੈਗਾ?
ਖਲੀ ਜੀ ਜਿਹੜਾ ਉਹ ਮ- ਮੱਲੇ ਵਾਲੇ ਡਾਕਟਰ ਕੋਲੇ ਹੁੰਦਾ ਸੀਗਾ।
ਹੁਣ ਜਗਰਾ ਉਹਦੇ ਕੋਲੇ, ਕਤਰ ਵਾਲੇ ਜਗਰਾਜ ਕੋਲੇ ਉੱਠ ਗਿਆ।
ਹਾਂ, ਹੁਣ ਜਗਰਾਜ ਕੋਲੇ ਆ, ਕਤਰ ਵਾਲੇ ਕੋਲੇ ਜੀ ਹੁਣ ਜੀ ਇਹ।
ਠੀਕ ਆ ਦੋਸਤ,
ਇਹਦੀ ਮਾਂ ਜੀ ਰਾਜੂ ਆ ਗਈ, ਉਹ ਸੂਰੇ ਵਾਲੀ ਲਾਈਨ ਦੀ ਆ ਜੀ।
ਠੀਕ ਆ, ਠੀਕ ਠੀਕ ਆ।
ਹਾਂ, ਉਹ ਕੁੱਬੇ ਵਾਲੇ ਆਮਨੇ ਕੋਲੇ ਆ ਜੀ।
ਤੇ ਜਿਵੇਂ ਘੋੜਾ ਹਨਾ, ਵਾਕਈ ਉਸ ਹਿਸਾਬ ਨਾਲ ਹੀ ਤੁਸੀਂ ਨਾਂ ਰੱਖਿਆ ਇਹਦਾ ਹਿਮਾਲਿਆ ਪਰਬਤ।
ਹਾਂਜੀ। ਹਾਂਜੀ ਹਾਂਜੀ, ਹਿਮਾਲਿਆ ਪਰਬਤ ਜੀ।
ਹਾਂ, ਤੇ ਬਾਕੀ ਦੋਸਤੋ ਦੇਖੋ ਵੈੱਡ ਵਾਡੀ ਦਾ ਚੰਗਾ ਮਜ਼ਬੂਤ ਆ। ਤੇ ਹਾਈਟ ਕਿੰਨੀ ਹੋ ਗਈ ਬਾਈ?
ਬਾਈ ਹਾਈਟ ਅਠਾਹਠ ਪਲੱਸ ਆ ਇਸ ਟਾਈਮ ਜੀ।
ਠੀਕ ਆ।
ਹਾਂਜੀ।
ਤੇ ਉਮਰ ਚ ਕਿੰਨਾ ਹੋ ਗਿਆ?
ਉਮਰ ਚ ਚਾਲੀ ਮਹੀਨਿਆਂ ਦਾ ਜੀ ਹਜੇ।
ਚਾਲੀ ਮਹੀਨਿਆਂ ਦਾ।
ਹਾਂਜੀ।
ਤੇ ਹਾਈਟ ਚੰਗੀ ਕਰ ਗਿਆ ਹਨਾ।
ਹਾਂਜੀ।
ਤੇ ਕਿੰਨੀਆਂ ਘੋੜੀਆਂ ਤੇ ਛੱਡਤਾ?
ਘੋੜੀਆਂ ਤੇ ਚਾਲੀ ਪੰਤਾਲੀ ਤੇ ਛੱਡਤਾ ਜੀ।
ਤੇ ਰਿਜ਼ਲਟ ਤਾਂ ਵਾਹਵਾ ਆ ਗਏ ਹੋਣਗੇ।
ਰਿਜ਼ਲਟ ਹਾਂਜੀ ਤਿੰਨ ਆ ਗਏ ਜੀ, ਇੱਕ ਰਾਤ ਆਇਆ ਗਾ ਜੀ, ਚੌਥਾ ਰਿਜ਼ਲਟ ਜੀ, ਬਾਕੀ ਉਹ ਨਾਲ ਲੱਗੇ ਪਿਆ, ਸਾਰੇ ਸਪੌਟਲੈਸ ਰਿਜ਼ਲਟ ਆਏ ਆ ਜੀ।
ਅੱਛਾ, ਠੀਕ ਠੀਕ ਆ।
ਹਾਂਜੀ।
ਤੇ ਕੈਮਰਾਮੈਨ ਕੇ ਨਾ ਉਹ ਬੈਨਰ ਤੇ ਵੀ ਮਾਰਦੀ ਕੈਮਰਾ, ਰਿਜ਼ਲਟਾਂ ਦਾ ਪਤਾ ਲੱਗ ਜਾਂਦਾਗਾ। ਤੇ ਚੰਗਾ ਸੂੰਦਾ ਹਨਾ, ਤੇ ਚੰਬੀ ਚੁੰਬੀ ਤੇ ਵੀ ਵਧੀਆ ਸੂੰਦਾ ਮੇਰੇ ਹਿਸਾਬ ਨਾਲ।
ਹਾਂਜੀ। ਚਾ ਸਾਰੇ ਰਿਜ਼ਲਟ ਹੀ ਚੰਬੀ ਤੇ ਆਏ ਆ ਜੀ, ਇੱਕ ਵੀ ਨੁਕਰੀ ਦਾ ਰਿਜ਼ਲਟ ਨਹੀਂ ਆਇਆ, ਤਿੰਨੇ ਚਾਰੇ ਰਿਜ਼ਲਟ ਚੰਬੀਆਂ ਤੇ ਆਏ ਆ ਜੀ।
ਠੀਕ ਠੀਕ ਆ। ਲਓ ਮਿੱਤਰੋ, ਜੇ ਕਿਸੇ ਵੀ ਭਰਾ ਨੇ ਚੰਬੀ ਘੋੜੀ ਮੇਟ ਕਰਾਉਣੀ ਹੋਵੇ ਇਹ ਤੋਂ, ਹਿਮਾਲਿਆ ਪਰਬਤ ਤੋਂ, ਤਾਂ ਤੁਸੀਂ ਕਰ ਲਿਓ ਸੰਪਰਕ।
ਹਾਂਜੀ।
ਘੋੜੇ ਦਾ ਰਿਜ਼ਲਟ ਵੀ ਟੌਪ ਦਾ ਹੀ ਆਉਂਦਾਗਾ। ਬਾਈ ਕਹਿੰਦਾ ਚੰਬੀਆਂ ਤੇ ਹੀ ਆਏ ਆ ਜਿੰਨੇ ਹੁਣ ਤੱਕ ਆਏ ਹੈਗੇ, ਤੇ ਚੰਗੇ ਨੁਕਰੇ ਸਪੋਰਟਲੈਸ ਬੱਚੇ ਪੈਦਾ ਕੀਤੇ ਆ ਇਹਨੇ, ਤੇ ਆਪ ਵੀ ਚੰਗਾ ਗਾ, ਬਲੱਡ ਲਾਈਨ ਵੀ ਬਹੁਤ ਚੰਗੀ ਆ ਇਹਦੀ। ਤੇ ਇੱਕ ਵਾਰੀ ਘੋੜਾ ਤੁਸੀਂ ਫੇਰ ਦੇਖ ਲਓ। ਬਾਕੀ ਬਾਈ ਨਾ ਲੈਂਥ ਲੁੰਥ ਤਾਂ ਹੈਗੀ ਹੈਗੀ ਆ, ਗਰਦਨ ਵੀ ਬਹੁਤ ਆ ਘੋੜੇ ਨੂੰ ਹਨਾ।
ਹਾਂਜੀ।
ਤੇ ਇਹਦੀ ਸਟੱਡ ਫੀਸ ਕੀ ਚੱਲ ਰਹੀ ਹੈ?
ਇਹਦੀ ਗਿਆਰਾਂ ਹਜ਼ਾਰ ਰੁਪਇਆ ਰੱਖੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਨਾਰਮਲ ਫੀਸ ਆ ਗਈ।
ਹਾਂ, ਨਾਰਮਲ ਫੀਸ ਆ ਜੀ, ਬਾਕੀ ਮੌਕੇ ਤੇ ਮਾਨਤਾਨ ਹੋਊ।
ਲਓ ਮਿੱਤਰੋ, ਨਾਰਮਲ ਫੀਸ ਆ, ਵਧੀਆ ਗੱਲਬਾਤ ਆ ਭਰਾ ਦੀ ਆਪਾਂ ਨੂੰ ਲੱਗੀ। ਤੇ ਬਾਈ ਇਹ ਇੱਕ ਵਾਰੀ ਫੋਨ ਨੰਬਰ ਇੱਥੇ ਵੀ ਬੋਲ ਦੇ, ਘੋੜੇ ਬਾਰੇ ਕਿਸੇ ਨੇ ਸੰਪਰਕ ਕਰਨਾ ਹੋਵੇ ਸਟੱਡ ਸਰਵਿਸ ਲਈ।
ਹਾਂਜੀ। ਚੁਰਾਨਵੇਂ ਛੇ ਸੌ ਤਰਵੰਜਾ ਜੀ ਜ਼ੀਰੋ ਇੱਕੀ ਚੌਦਾਂ, ਦੂਜਾ ਨੰਬਰ ਜੀ ਸਤੱਤਰ ਇੱਕ ਸੌ ਚੁਹੱਤਰ ਪੂਰਾ ਨੌ ਸੌ ਛਿਆਸੀ।
ਠੀਕ ਆ, ਆ ਜਾਓ ਬਾਈ।
ਬਾਕੀ ਬੈਨਰਾਂ ਤੇ ਦੋਨਾਂ ਤੇ ਨੰਬਰ ਲੱਗੇ ਹੋਏ ਆ ਜੀ।
ਠੀਕ ਆ ਜੀ, ਬੈਨਰ ਤੇ ਵੀ ਮਾਰਦੀ ਕੈਮਰਾਮੈਨ। ਤੇ ਲਓ ਮਿੱਤਰੋ, ਇਹ ਘੋੜਾ ਚੰਗਾ ਕਰਕੇ ਤੇ ਆਹ ਸਾਰੇ ਦੋਸਤ ਮਿੱਤਰ ਜਿੰਨੇ ਵੀ ਮੇਲੇ 'ਚ ਪਹੁੰਚੇ ਹੈਗੇ, ਇਹਦੇ ਕੋਲੇ ਆ ਖੜਦੇ ਆ, ਵੇਖਦੇ ਆਗੇ। ਤੇ ਆ ਜਾਓ ਹੁਣ ਆਪਾਂ ਤੁਹਾਨੂੰ ਸੇਲ ਵਾਲੇ ਜਾਨਵਰ ਦਿਖਾਉਣੇ ਆ ਅੱਗੇ।
ਖੜ ਜਾ ਪੁੱਤ, ਆ ਜਾਈਂ ਡਿਟੇਲ ਮਾੜੀ ਤੇਰੇ ਵਾਲੀ ਕੁੜੀ ਦੀ।
ਆਇਆ ਬਾਈ ਕਿਰਾਂ, ਇਹ ਇਹਦੇ ਬਾਰੇ ਦੱਸ ਪਹਿਲਾਂ ਤਾਂ।
ਇਹ ਸੱਤ ਕੁ ਸਾਲ ਦੀ ਹੈ ਬਾਈ।
ਤੂੰ ਗੱਲ ਕਰੇਂਗਾ
ਇਹੀ ਕਰ ਦੂ, ਤੂੰ ਦੱਸ ਦੇ।
ਹੂੰ ਕੋਈ ਨਾ,
ਫਿਰ, ਨੇੜੇ ਹੋ ਜਾ, ਮਾ ਮੈਕ 'ਚ ਆਵਾਜ਼ ਤੇਰੀ ਆਈ ਜਾਊ ਫਿਰ।
ਖੜ ਜਾ ਮੈਨੂੰ
ਆ ਇੱਥੇ ਹੀ ਆਈ ਜਾਊ, ਨੇੜੇ ਹੋ ਜਾ।
ਬਸ ਕੋਲੇ ਕੋਲੇ ਖੜ ਜਾ, ਕੋਈ ਨਹੀਂ ਫਿਰ।
ਕੋਈ
ਹਾਂਜੀ, ਉਮਰ ਚ ਸੱਤ ਕੁ ਸਾਲ?
ਹਾਂ ਬਈ, ਉਮਰ ਸੱਤ ਸਾਲ ਦੀ ਹੈ ਜੀ।
ਠੀਕ ਆ, ਠੀਕ ਆ। ਤੇ ਮੌਕੇ ਦੀ ਕਿਵੇਂ ਆ ਹੁਣ?
ਖਾਲੀ ਹੈ ਬਈ।
ਮੌਕੇ ਦੀ ਖਾਲੀ।
ਹਾਂ।
ਠੀਕ ਆ। ਤੇ ਹਾਈਟ ਕਿੰਨੀ ਕਰ ਗਈ ਭਰਾ?
ਹਾਈਟ ਘਾਟ ਆ ਬਈ, ਫੱਟੀ ਵਾਲੀ ਜਮਾ।
ਠੀਕ ਆ।
ਹਾਂ,
ਤੇ ਬਾਲ ਭੌਰੀਆਂ ਦੇ ਤਾਂ ਸਾਫ਼ ਹੋਣਗੇ ਜਾਨਵਰ?
ਜਮਾ ਜਮਾ ਸਾਫ ਆ ਬਈ, ਕੋਈ ਨਾ ਨਾ ਕੋਈ ਸਾਫ ਆ ਬਈ ਜਮਾ।
ਠੀਕ ਆ, ਕੋਈ ਛਿੱਟਾ ਛੁੱਟਾ ਨਹੀਂ? ਠੀਕ ਆ। ਲਓ ਮਿੱਤਰੋ, ਬਾਲ ਭੌਰੀਆਂ ਦੇ ਤਾਂ ਜਾਨਵਰ ਸਾਫ਼ ਮਿਲਣਗੇ।
ਹਾਂ,
ਤੇ ਸਵਾਰੀ ਸੂਰੀ ਕਿਵੇਂ ਕਰਾਉਂਦੀ ਆ?
ਜਮਾ ਓਕੇ ਆ ਬਈ।
ਠੀਕ ਆ। ਤੇ ਕਿੰਨੇ ਦੀ ਛੱਡ ਦੇਂਗਾ ਭਰਾ ਫਿਰ ਇਹ?
ਹਾਂ, ਇਹ ਫੋਨ ਤੇ ਕਰ ਲਾਂਗੇ ਬਈ।
ਫੋਨ ਤੇ?
ਹਾਂ
ਠੀਕ ਆ। ਲਓ ਮਿੱਤਰੋ, ਰੇਟ ਬਾਈ ਫੋਨ ਤੇ ਕਰੂਗਾ ਤੇ ਕਰ ਲਿਓ ਸੰਪਰਕ ਜਿਹੜਾ ਜਾਨਵਰ ਪਸੰਦ ਆਉਂਦਾ।
ਹਾਂ।
ਆ ਜਾ ਫਿਰ ਬਾਈ, ਅੱਗੇ ਆ ਜਾ। ਇਹਦੇ ਬਾਰੇ ਵੀ ਦੇ ਡਿਟੇਲ ਆਪਣੇ ਦੋਸਤਾਂ ਨੂੰ।
ਇਹ ਬਈ ਮੇਲੇ 'ਚ ਲਿਆਂਦੀ ਹੂੰ ਤਾਂ ਘਰੇ ਰੱਖੀ ਹੋਈ ਹੈਗੀ।
ਅੱਛਾ, ਮੇਲਾ ਦਿਖਾਉਣ ਹੀ ਲਿਆਂਦਾ।
ਹਾਂ, ਉਹ ਮੇਲਾ ਦਿਖਾਉਣ ਨੂੰ ਲਿਆਂਦਾ। ਹਾਂ ਹਾਂ ਬਈ, ਇਹ ਪੱਕੀ ਰੱਖੀ ਹੋਈ ਹੈ ਘਰੇ।
ਠੀਕ ਆ, ਠੀਕ ਆ।
ਹਾਂ, ਜਮਾ ਕੋਕਾ ਪੀਸ ਬਈ।
ਬੱਚੇ ਵਧੀਆ ਲਾਉਂਦੀ ਹੋ ਹਨਾ? ਠੀਕ ਆ। ਕਿੱਦਾਂ ਦੇ ਬੱਚੇ ਲਾ ਆਂਦੀ ਆ?
ਇਹ ਮੱਥੇ ਪਟਾ ਆਉਂਦੇ ਵੀ, ਮਗਰਲੇ ਦੋ ਪੈਰ ਚਿੱਟੇ।
ਹਾਂ,
ਬਸ਼ੇਰੀ ਦੀ ਵੇਚੀ ਸਾਢੇ ਪੰਜ ਲੱਖ ਰੁਪਏ ਦੀ।
ਠੀਕ ਆ।
ਹਾਂ ਬਈ।
ਮਾਰਵਾੜੀ ਲਾਉਂਦੀ ਆ ਬੱਚੇ?
ਹਾਂ, ਮਾਰ ਬੜੀ ਜਮਾ।
ਹੂੰ। ਆ ਜਾ ਫਿਰ ਅੱਗੇ ਬਈ।
ਇਹ ਕਿਹੜੇ ਦੀ ਆ? ਮੋਲਕ ਦੀ।
ਇਹ ਵਛੇਰੀ ਆ ਗਈ।
ਹਾਂ ਬਈ, ਇਹ ਮੋਲਕ ਦੀ, ਰਾਜਸਥਾਨ ਵਾਲੇ ਦੀ ਬਈ।
ਇਹ ਕਿਹੜੇ ਦੀ ਆ? ਰਾਜਸਥਾਨ ਚੌ ਘੋੜਾ ਅਮੋਲਕ।
ਹਾਂ ਬਈ, ਉਹਦੀ ਹੈ। ਹਾਂ, ਮੋਲਕ ਬਈ।
ਠੀਕ ਆ। ਆਪ ਕਿਹੜੇ ਦਾ ਉਹ ਪਤਾ ਕੁਛ?
ਆਪ
ਆਪ ਦਲਸ਼ਾਨ ਉਹਦਾ ਜੀ, ਦਲਸ਼ਾਨ ਦਾ ਨਹੀਂ ਹੈਗਾ ਯਾਰ।
ਉਹਦਾ।
ਚੱਲ ਉਹਦਾ ਕਨਫਰਮ ਹੋ ਜੂ, ਕੋਈ ਨਹੀਂ।
ਹਾਂ, ਉਹਦਾ ਹੋ ਜਾਂਦਾ ਬਈ, ਉਹ ਤਾਂ ਸਾਰਾ ਹੋ ਜੂ।
ਕਈ ਵਾਰੀ ਆਪਾਂ ਨੂੰ ਨਹੀਂ, ਪਰ ਉਹ ਰਾਜਸਥਾਨ ਵਾਲੇ ਦਾ ਉਹ ਉਹਦਾ ਕਨਫਰਮ ਹੋ ਜਾਊਗਾ ਬਾਈ।
ਹਾਂ ਹਾਂ, ਹੋ ਜੂ ਬਈ, ਕੋਈ ਚੱਕਰ।
ਫੋਨ ਤੇ ਅਗਲਾ ਪੁੱਛੂਗਾ, ਤੁਸੀਂ ਪੁੱਛ ਕੇ ਦੱਸ ਦਿਓਗੇ ਨਾ, ਉਹਦਾ ਕੋਈ ਚੱਕਰ ਨਹੀਂਗਾ।
ਹਾਂ,
ਤੇ ਕਿੰਨੇ ਮਹੀਨੇ ਹੋ ਗਈ ਇਹ?
ਇਹ ਸਾਢੇ ਕੁ ਅੱਠ ਮਹੀਨੇ ਦੀ ਹੋਈ ਆ ਬਈ ਹਲੇ ਤਾਂ।
ਸਾਢੇ ਕੁ ਅੱਠ ਮਹੀਨਿਆਂ ਦੀ। ਉਸ ਹਿਸਾਬ ਨਾਲ ਚੰਗੀ ਹਾਈਟ ਹੁਈਟ ਕਰੀ ਜਾਂਦੀ ਹੈ ਨਾ।
ਹਾਂ ਹਾਂ, ਪੂਰੀ ਸੋਹਣੀ ਕਰੋ ਬਈ।
ਹੂੰ।
ਹਾਂ,
ਤੇ ਇਹ ਕਿੰਨੇ ਦੀ ਛੱਡੇਗਾ?
ਇਹ ਵੀ ਫੋਨ ਤੇ ਕਰ ਲਾਂਗੇ ਸਾਰਿਆਂ ਦਾ।
ਸਾਰਿਆਂ ਦਾ ਫੋਨ ਤੇ ਹੀ ਹੈ।
ਹਾਂ ਹਾਂ ਬਈ।
ਲਓ ਮਿੱਤਰੋ, ਸਾਰਿਆਂ ਦਾ ਫੋਨ ਤੇ ਹੀ ਰੇਟ ਹੋਊਗਾ। ਤੇ ਅੱਗੇ ਆ ਜਾ ਫਿਰ, ਇਹਦੇ ਬਾਰੇ ਦੱਸ।
ਇਹ ਉਮਰ ਹੈਗੀ ਆ ਬਈ ਸਾਢੇ ਕੁ ਪੰਜ ਛੇ ਸਾਲ ਦੀ ਘੋੜੀ ਹੈਗੀ।
ਅੱਛਾ,
ਹਾਂ, ਬਸ਼ੇਰੀ ਇਹਦੀ ਘਰੇ ਆ ਬਈ, ਸੂਈ ਹੋਈ ਹੈਗੀ ਇਹ।
ਠੀਕ ਠੀਕ ਹੈ।
ਤੇ ਹੁਣ ਇਹ ਤਿੰਨ ਕੁ ਮਹੀਨੇ ਦੀ ਦੁਬਾਰੇ ਫੇਰ ਗੱਭਣਾ।
ਦੁਬਾਰੇ ਫੇਰ ਗੱਭਣਾ?
ਹਾਂ, ਤਿੰਨ ਕੁ ਮਹੀਨੇ ਦੀ ਆ ਬਈ।
ਕਿਹੜੇ ਘੋੜੇ ਤੋਂ ਆ ਹੁਣ?
ਇਹ ਜਿਹੜਾ ਬਾਬੇ ਘੋਟੀ ਕੋਲੇ ਆ ਉਹਦੀ ਆ, ਉਹ ਤੋਂ ਆ ਬਈ।
ਠੀਕ ਆ।
ਹਾਂ
ਤੇ ਬਸ਼ੇਰੀ ਆ ਦੀ ਘਰੇ?
ਹਾਂ, ਬਸ਼ੇਰੀ ਘਰੇ ਆ ਬਈ ਇਹਦੀ।
ਉਹ ਕਿੱਦਾਂ ਦੀ ਆ?
ਉਹ ਮੱਥੇ ਉਹਦੇ ਫੁੱਲ ਹੈਗਾ ਤੇ ਇੱਕ ਪੈਰ ਚਿੱਟਾ ਮੂਹਰਲਾ ਬਈ।
ਹੂੰ, ਠੀਕ ਆ।
ਹਾਂ ਹਾਂ ਬਾਈ, ਇਹਦੇ ਵਾਂਗੂ ਹੀ ਆ ਬਈ।
ਜਾਣੀ ਕਿ ਇਹਦੇ ਵਾਂਗੂ ਹੀ ਮਾਰ ਕੇ ਦਿੱਤੇ ਆ, ਇਹਦੇ ਫੁੱਲ ਹੈ ਨਹੀਂਗਾ, ਉਹਦੇ ਫੁੱਲ ਆ ਗਿਆ।
ਹਾਂ, ਫੁੱਲ ਆ ਬਈ।
ਤੇ ਸ਼ੌਕੀਨ ਆ ਕੰਨਾਂ ਕੁੰਨਾਂ ਦੀ ਵਛੇਰੀ ਆਈ।
ਹਾਂ, ਪੂਰੀ ਸੋਹਣੀ ਬਈ।
ਠੀਕ ਹੈ। ਲਓ ਮਿੱਤਰੋ, ਕਰ ਲਿਓ ਸੰਪਰਕ।
ਹਾਂ
ਆ ਬਾਈ ਦੇ ਸੀਗੇ ਜਾਨਵਰ। ਤੇ ਇੱਕ ਵਾਰੀ ਮੋਟਾ ਮੋਟਾ ਕੈਮਰਾ ਫੇਰ ਮਾਰ ਦਿੰਨੇ ਆਪਾਂ ਇਹਨਾਂ ਤੇ। ਤੇ ਇੱਕ ਅੱਗੇ ਖੜੀ ਆ ਵਛੇਰੀ ਆ ਕਿ?
ਹਾਂ ਹਾਂ ਬਈ।
ਆ ਜਾ ਫਿਰ ਬਾਈ ਕੈਮਰਾਮੈਨ, ਤੂੰ ਇੱਧਰ ਦੀ ਆ ਜਾ ਭਲਾ, ਕੋਈ ਨਹੀਂ, ਜੇ ਹੇਠਾਂ ਦੀ ਟੱਪਣਾ ਤਾਂ ਇੱਧਰ ਦੀ ਆ ਜੀ ਤਾਰਾਂ ਦੇ। ਲਓ ਮਿੱਤਰੋ, ਇਹ ਵੀ ਦਿਖਾਉਣੇ ਆ ਤੁਹਾਨੂੰ ਆਪਾਂ ਵਛੇਰੀ।
ਆਇਆ ਪੁੱਤ ਓਏ।
ਸਾਊ ਸੀਲ ਆ ਬਾਈ ਉਹ ਤਾਂ ਹਨਾ।
ਹਾਂ, ਜਮਾ ਬਾਈ ਸੀਲ ਆ ਬਾਈ।
ਠੀਕ ਹੈ। ਇਹ ਕਿਹੜੀ ਦੀ ਬੱਚੀ ਆ ਗਈ?
ਇਹ ਰਾਜ ਕੋਲ ਜਿਹੜਾ ਅਕਲ ਕੇ ਪੰਡ ਉਹਦੀ ਆ ਬਾਈ।
ਠੀਕ ਹੈ।
ਹਾਂ।
ਇਹ ਤੁਹਾਡੀ ਖਰੀਦੀ ਹੈ ਕਿ ਹੋਮ ਬਰੀਡ ਸੀ?
ਨਾ, ਹੋਮ ਬਰੀਡ ਆ ਬਾਈ, ਮਾਂ ਇਹਦੀ ਘਰੇ ਆਪਣੇ।
ਘਰੇ ਆ ਮਾਂ ਇਹਦੀ।
ਹਾਂ, ਮਾਂ ਦਾ ਸਾਢੇ ਬਾਹਠ ਆ ਬਾਈ ਫੱਟੀ ਵਾਲਾ।
ਮਾਂ ਦਾ ਕਿੰਨਾ ਕੱਦ ਹੋਊ? ਠੀਕ। ਤੇ ਜਿਹੜੇ ਘੋੜੇ ਦੀ ਬੱਚੀ ਉਹਦਾ ਵੀ ਚੰਗਾ ਹੋਊ ਹਨਾ।
ਹਾਂ ਹਾਂ, ਉਹਦਾ ਸਤਾਹਠ ਆ ਬਾਈ।
ਠੀਕ ਹੈ, ਠੀਕ।
ਹਾਂ,
ਤੇ ਇਹ ਫਿਰ ਕਿੰਨੇ ਦੀ ਛੱਡੇਗਾ ਭਰਾ?
ਇਹ ਵੀ ਫੋਨ ਤੇ ਕਰਾਂਗੇ ਬਾਈ।
ਫੋਨ ਤੇ।
ਹਾਂ
ਲਓ ਮਿੱਤਰੋ, ਰੇਟ ਸਾਰਾ ਫੋਨ ਤੇ ਹੋਊਗਾ। ਜਾਨਵਰ ਤੁਹਾਨੂੰ ਦਿਖਾ ਤੇ, ਚੰਗੇ ਜਾਨਵਰ ਆ ਗਏ, ਸੀਲ ਸਾਊ ਆ।
ਹਾਂ ਹਾਂ, ਜਾਨਵਰ ਸਾਰੇ ਸੀਲ ਸਾਊ ਨੇ। ਹਾਂ
ਬਾਕੀ ਉਹ ਜੀ ਗੱਲ ਨਹੀਂ ਵੀ ਆ ਉਹਦੀ ਆ ਉਹਦੀ ਆ, ਜਿਹੜੀ ਉਹ ਗੱਲ ਹੋਊਗੀ ਉਹੀ ਕਹੋਗੇ ਹਨਾ।
ਹਾਂ, ਹੋਊਗੀ ਤਾਂ ਉਹੀ ਉਹੀ ਕਹਾਂਗੇ ਬਈ।
ਤੇ ਬਾਈ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਬੋਲਦੇ ਤੇ ਫੋਨ ਨੰਬਰ ਬੋਲਦੇ।
ਐਡਰੈਸ ਲੇਲੇ ਵਾਲਾ ਪਿੰਡ ਬਾਈ ਆਪਣਾ, ਤੇ ਨੰਬਰ ਚੁਰਾਨਵੇਂ ਇੱਕ ਬਹੱਤਰ ਪੈਂਤੀ ਜ਼ੀਰੋ ਪਚਾਸੀ ਬਾਈ।
ਲਓ ਮਿੱਤਰੋ, ਕਰ ਲਿਓ ਸੰਪਰਕ ਇਸ ਨੰਬਰ ਤੇ ਕੋਈ ਵੀ ਜਾਨਵਰ ਖਰੀਦਣਾ ਹੋਵੇ। ਤੇ ਜਿਹੜੇ ਭਰਾਵਾਂ ਨੇ ਆਪਣੇ ਫੇਸਬੁੱਕ ਪੇਜ ਦਿਲਦਾਰ ਬੰਦੇ ਨੂੰ ਹਜੇ ਤੀਕਰ ਫੋਲੋ ਨਹੀਂ ਕੀਤਾ, ਲਾਈਕ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ। ਤੇ ਜੇ ਕਿਸੇ ਵੀ ਭਰਾ ਨੇ ਆਪਣੇ ਜਾਨਵਰਾਂ ਦੀ ਚੰਗੇ ਸ਼ਾਰਟ ਸ਼ੂਟ ਕਢਵਾ ਕੇ ਆਪਣੇ ਸਟੱਡ ਫਾਰਮ ਤੇ ਪ੍ਰਮੋਸ਼ਨ ਵੀਡੀਓ ਵਗੈਰਾ ਕਰਵਾਉਣੀ ਹੋਵੇ ਤਾਂ ਸਾਡੇ ਨਾਲ ਵੀ ਸੰਪਰਕ ਕਰ ਲਿਓ। ਸਾਡਾ ਨੰਬਰ ਨੋਟ ਕਰ ਲਓ, ਇਕਿਆਸੀ ਨੌ ਅੱਸੀ ਬਿਆਲੀ ਚਾਰ ਤਰਵੰਜਾ। ਮਿਲਦੇ ਹਾਂ ਜੀ ਹੋਰ ਕਿਸੇ ਨਵੀਂ ਵੀਡੀਓ।